ਕਿਸਾਨ ਮੁਰਦਾਬਾਦ, ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਅੱਜ ਕੁਰਾਲੀ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਆਪਣਾ ਕਿਸਾਨ ਯੂਨੀਅਨ ਦੇ ਵੱਲੋਂ ਇਕੱਠ ਹੋਇਆ ਤੇ ਇਹ ਹੁਣ ਕਿੱਧਰ ਦੀ ਤਿਆਰੀ ਹੈ ਜੀ, ਕੀ ਅੱਗੇ ਦਾ ਪ੍ਰੋਗਰਾਮ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਮੀਡੀਆ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਆ ਕੇ ਰਿਪੋਰਟ ਕੀਤੀ ਹੈ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਚੌਦਾਂ ਤਰੀਕ ਦੀ ਕਾਲ ਦਿੱਤੀ ਗਈ ਹੈ ਮਹਾਨ ਪੰਚਾਇਤ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਰੱਖੀ ਗਈ ਹੈ, ਜੋ ਕਿਉਂਕਿ ਮੋਦੀ ਸਰਕਾਰ ਵੱਲੋਂ ਜੋ ਸਾਡੇ ਨਾਲ ਕੁਝ ਵਾਅਦੇ ਸਨ ਕਾਲੇ ਕਾਨੂੰਨ ਰੱਦ ਕਰਾਉਣ ਤੋਂ ਬਾਅਦ, ਉਹ ਪੂਰੇ ਨਹੀਂ ਹੋਏ।
ਜੀ,
ਉਹ ਐਜੀਟੇਸ਼ਨ ਜੋ ਸਾਡਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਰੰਭ ਕਰ ਦਿੱਤਾ ਗਿਆ ਹੈ ਅਤੇ ਮੋਦ ਕਾਲ ਦਿੱਤੀ ਗਈ ਹੈ, ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਕੁਰਾਲੀ ਤੋਂ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਜਥਾ ਇੱਥੋਂ ਆਪਣਾ, ਕੁਛ ਵੀਰ ਸਾਡੇ ਰੋਪੜ ਤੋਂ ਵੀ ਚੜ੍ਹ ਰਹੇ, ਮੋਰਿੰਡੇ ਤੋਂ ਵੀ ਚੜ੍ਹ ਰਹੇ ਹੈ। ਸੋ ਕੁਛ ਭਰਾ ਜਿੱਕਣਾ ਵੀ ਪੰਜਾਬ ਦੇ ਵੱਖ-ਵੱਖ ਸਟੇਟ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਬਲਾਕਾਂ ਦੇ ਵਿੱਚੋਂ ਜੋ ਦਿੱਲੀ ਕੂਚ ਕਰ ਚੁੱਕੇ ਨੇ, ਜੋ ਪਹੁੰਚ ਵੀ ਚੁੱਕੇ ਨੇ, ਅਸੀਂ ਵੀ ਰਾਤ ਰਾਤ ਉੱਥੇ ਪਹੁੰਚਣਾ। ਕੱਲ੍ਹ ਨੂੰ ਉੱਥੇ ਮਹਾਨ ਪੰਚਾਇਤ ਜੋ ਹੋਣੀ ਹੈ, ਉਸ ਦੇ ਵਿੱਚ ਸ਼ਾਮਲ ਹੋਵਾਂਗੇ ਜੀ।
ਸੋ ਕਿੰਨੇ ਵਜੇ ਆਊਗੀ ਤਕਰੀਬਨ ਟ੍ਰੇਨ ਇਹ?
ਟ੍ਰੇਨ ਦਾ ਟਾਈਮ ਹੈ ਇੱਥੇ ਗਿਆਰਾਂ ਵਜੇ ਦਾ ਪਤਾ ਲੱਗਿਆ ਸੀ, ਪਹਿਲਾਂ ਪਹਿਲਾਂ ਕਹਿੰਦੇ ਸੀ, ਹੁਣ ਪਤਾ ਲੱਗਿਆ ਵੀ ਗਿਆਰਾਂ ਵਜੇ ਦਾ ਟਾਈਮ ਹੈ, ਇੱਥੇ ਗਿਆਰਾਂ ਵਜੇ ਟ੍ਰੇਨ ਪਹੁੰਚੂਗੀ। ਰੋਪੜ ਤੋਂ ਵੀ ਸਾਡੇ ਕਿਸਾਨ ਭਰਾਵਾਂ ਨੇ ਚੜ੍ਹਨਾ, ਪਿੱਛੋਂ ਕੀਰਤਪੁਰ ਸਾਹਿਬ ਤੋਂ ਵੀ ਤੇ ਅੱਗੇ ਮੋਰਿੰਡੇ ਤੋਂ, ਸਰਹੰਦ ਤੇ ਵੀ ਖੜੇ ਹੈ।
ਜੀ ਜੀ।
ਮਤਲਬ ਬਹੁਤ ਜ- ਵੱਡਾ ਇਕੱਠ ਹੋਣ ਜਾ ਰਿਹਾ ਕੱਲ੍ਹ ਨੂੰ, ਕੱਲਾ ਪੰਜਾਬ ਦੀ ਧਰਤੀ ਦੇ ਵਿੱਚੋਂ ਨਹੀਂ, ਇਹ ਸਮੁੱਚਾ ਦੇਖੋ, ਚਾਹੇ ਅ, ਆ, ਹਰਿਆਣਾ ਤੇ ਨਾਲ ਲੱਗਦਾ ਹੀ ਯੂਪੀ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਕਰਨਾਟਕ ਤੋਂ, ਛੱਤੀਸਗੜ੍ਹ ਤੋਂ, ਹਰ ਇੱਕ ਤਗੇ ਤੋਂ, ਕਿਉਂਕਿ ਇਹ ਸਮੁੱਚਾ ਜਿਹੜਾ ਭਾਰਤ ਦਾ ਕਿਸਾਨ ਸੰਯੁਕਤ ਕਿਸਾਨ ਮੋਰਚਾ, ਉਸ ਵੱਲੋਂ ਕਾਲ ਦਿੱਤੀ ਗਈ ਹੈ। ਉਸ ਦੇ ਵਿੱਚ ਕਿਸਾਨ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਾਮਲ ਹੋਣਗੇ।
ਅਤੇ ਇੱਕ ਸਰਕਾਰ ਨੂੰ ਸਪਸ਼ਟ ਸੰਦੇਸ਼ ਦੇਣਗੇ ਵੀ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਸਰਕਾਰ ਚਾਹੇ ਕੋਈ ਵੀ ਆਵੇ, ਚਾਹੇ ਕਾਂਗਰਸ ਦੀ ਆਵੇ, ਬੀਜੇਪੀ ਦੀ ਆਵੇ, ਕਿਸੇ ਵੀ ਪਾਰਟੀ ਦੀ ਆਵੇ, ਦੇਖੋ ਉਹਨਾਂ ਨੂੰ ਜਿਹੜੇ ਕਿਰਤੀ ਲੋਕ ਹੈ ਇਹਨਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ ਹਰ ਹਾਲ ਦੇ ਵਿੱਚ। ਇਹ ਆਵਾਜ਼ ਦਬਾਇਆ ਨਹੀਂ ਜਾ ਸਕਦੀ, ਕਿਉਂਕਿ ਜੇ ਦੇਸ਼ ਦੇ ਅਰਥ ਵਿਵਸਥਾ ਨੂੰ ਚਲਾਉਣ ਦੇ ਲਈ ਅੱਜ ਸਭ ਤੋਂ ਵੱਡਾ ਯੋਗਦਾਨ, ਪਚਾਸੀ ਪਰਸੈਂਟ ਯੋਗਦਾਨ ਇੱਥੋਂ ਖੇਤੀ ਦੇ ਵਿੱਚੋਂ ਹੀ ਨਿਕਲ ਕੇ ਪੈ ਰਿਹਾ ਹੈ।
ਕਿਸਾਨ ਜੀ,
ਸੋ ਉਸ ਦੇ ਉੱਤੇ ਧਿਆਨ ਵੀ ਪਹਿਲਾਂ ਦਿੱਤਾ ਦੇਣਾ ਪਵੇਗਾ, ਚਾਹੇ ਸਾਡੀਆਂ ਐਮ ਐਸ ਪੀ ਬਾਬਤ ਮੰਗਾਂ ਹੋਣ, ਚਾਹੇ ਸਵਾਮੀਨਾਥਨ ਸੀ ਟੂ ਪਲੱਸ ਫਿਫਟੀ ਪਰਸੈਂਟ ਹੋਵੇ ਜਾਂ ਸਾਡਾ ਕਰਜ਼ ਦਾ ਹੋਵੇ।
ਬਿਲਕੁਲ ਜੀ।
ਦੇਖੋ ਅੱਜ ਇੱਕ ਜਿਹੜੇ ਕਾਰਪੋਰੇਟ ਅਦਾਰੇ ਉਹਨਾਂ ਦਾ ਕਰਜ਼ ਗੌਰਮੈਂਟ ਦਸ ਹਜ਼ਾਰ ਕਰੋੜ ਮਾਫ ਕਰ ਰਹੀ ਇੱਕੇ ਲੱਖ ਅਤੇ ਕਿਸਾਨੀ ਦਾ ਤਾਂ ਇੰਨਾ ਹੈ ਨਹੀਂ।
ਜੀ, ਬਿਲਕੁਲ ਜੀ।
ਕਿਤੇ ਨਾ ਕਿਤੇ ਸਮਝਣਾ ਪਵੇਗਾ ਗੌਰਮੈਂਟ ਨੂੰ ਵੀ ਜਿਹੜੇ ਉਹ ਕਿਰਤੀ ਲੋਕ ਆ ਉਹਨਾਂ ਨੂੰ ਵੀ ਨਾਲ ਜੋੜ ਕੇ ਜੇ ਸਮੁੱਚੇ ਦੇਸ਼ ਦਾ ਢਾਂਚਾ ਸਹੀ ਰੱਖਣਾ ਤਾਂ ਉਹ ਇੱਕ ਤਾਲਮੇਲ ਵਧੀਆ ਬਣਾਉਣਾ ਪਵੇਗਾ।
ਜੀ
ਸੋ ਉਸ ਬਾਬਤ ਇਕੱਠੇ ਹੋਏ ਆ, ਚਾਲੇ ਪਾ ਰਹੇ।
ਜੀ, Thank you ਜੀ, thank you ਜੀ।
ਤੁਹਾਡਾ ਧੰਨਵਾਦ ਮੀਡੀਆ ਵੀਰਾਂ ਦਾ। Thank you.
ਹਾਂਜੀ ਧਨੋਆ ਸਾਹਿਬ, ਕੀ ਕਹੋਗੇ, ਬਹੁਤ ਸੰਘਰਸ਼ ਕਰਨਾ ਪੈ ਰਿਹਾ ਜੀ?
ਹਾਂਜੀ, ਅਸੀਂ ਇਹ ਧਮਾ DHIMAN CHANNEL ਦਾ ਧੰਨਵਾਦ ਕਰਦੇ ਹਾਂ ਜੀ, ਜਿਹੜੀ ਰਿਪੋਰਟ ਦੇ ਰਹੇ ਹਾਂ ਸਾਰੀ। ਅੱਜ ਅਸੀਂ ਜੀ ਜਥੇਬੰਦੀਆਂ ਸਾਰੀਆਂ ਹੀ ਜਾ ਰਹੀਆਂ ਦਿੱਲੀ, ਇੱਥੋਂ ਕੁਰਾਲੀ ਤੋਂ ਅਤੇ ਲਾਗ ਦੇ ਪਿੰਡਾਂ ਤੋਂ। ਉੱਥੇ ਜਿਹੜੀ ਮਹਾਂ ਪੰਚਾਇਤ ਹੋ ਰਹੀ ਆ, ਉਹਦੇ ਵਿੱਚ ਅਸੀਂ ਹਾਜ਼ਰ ਹੋ ਰਹੇ ਹਾਂ ਜੀ, ਤਾਂ ਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਪਿਛਲੇ ਸਾਲ ਦੋ ਤਿੰਨ ਸਾਲਾਂ ਵਿੱਚ, ਉਹ ਅਸੀਂ ਇਹਨਾਂ ਤੋਂ ਮੰਗ ਰੱਖ ਰਹੇ ਹਾਂ ਵੀ ਇਹ ਸਾਡੇ ਵਾਅਦੇ ਪੂਰੇ ਕੀਤੇ ਜਾਣ ਜੀ।
ਜੀ, thank you ਜੀ।
ਧੰਨਵਾਦ ਜੀ।
ਪ੍ਰਧਾਨ ਜੀ, ਕੀ ਕਹੋਗੇ, ਇੱਕ ਧੱਕਾ ਹੋ ਰਿਹਾ ਜੋ ਆਪਣਾ ਕਿਸਾਨ ਮਜ਼ਦੂਰ ਜੋ ਕਿ ਪੂਰਾ ਅੰਨਦਾਤਾ ਕਿਹਾ ਜਾਂਦਾ ਜੀ?
ਦੇਖੋ ਜੀ, ਸਰਕਾਰ ਜਿਹੜੀ ਹੈ ਸੈਂਟਰ ਦੀ, ਕੇਂਦਰ ਦੀ ਸਰਕਾਰ ਹੈ। ਅਸੀਂ ਪਹਿਲਾਂ ਵੀ ਜਿਹੜਾ ਹਿੰਦੁਸਤਾਨ ਦੇ ਜਿਹੜੇ ਕਿਸਾਨਾਂ ਨੇ ਇਕੱਠੇ ਹੋ ਕੇ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹਨਾਂ ਨੂੰ ਰੱਦ ਕਰਾਉਣ ਦੇ ਵਿੱਚ ਜਿਹੜਾ ਟੋਟਲ ਜਿਹੜਾ ਹਿੰਦੁਸਤਾਨ ਦੇ ਕਿਸਾਨ ਨੇ, ਮਜ਼ਦੂਰ ਨੇ ਜਿਹੜਾ ਆਪਣਾ ਯੋਗਦਾਨ ਪਾਇਆ ਹੈ, ਔਰ ਉਹ ਤਿੰਨੇ ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਸਰਕਾਰ ਨੇ ਜਿਹੜੇ ਲਏ ਹੈ। ਪਰ ਲੇਕਿਨ ਕੁਛ ਜਿਹੜੀਆਂ ਸਾਡੀਆਂ ਮੰਗਾਂ ਸੀ, ਜਿਵੇਂ ਐਮ ਐਸ ਪੀ ਹੈ, ਉਸ 'ਤੇ ਕਮੇਟੀ ਬਣਾਉਣੀ ਸੀ, ਇਹ ਆ ਕਰਜ਼ ਮਾਫੀ ਦੀ ਗੱਲ ਹੈ ਕਿਸਾਨ ਦਾ ਔਰ ਮਜ਼ਦੂਰ ਦਾ, ਜਿਹੜਾ ਜਦੋਂ ਵੱਡੇ ਵੱਡੇ ਜਿਹੜੇ ਸਰਮਾਏਦਾਰ ਨੇ ਜਿਹੜੇ ਉਹ ਅਡਾਨੀ ਅੰਬਾਨੀ ਵਗੈਰਾ ਨੇ, ਉਹਨਾਂ ਦਾ ਕਰਜ਼ ਮਾਫ ਹੋ ਸਕਦਾ ਹੈ ਤਾਂ ਕਿਸਾਨ ਦਾ ਔਰ ਮਜ਼ਦੂਰ ਦਾ ਕਿਉਂ ਨਹੀਂ ਮਾਫ ਹੋ ਸਕਦਾ? ਸੋ ਇਸ ਕਰਕੇ ਜਿਹੜੀ ਦਿੱਲੀ ਦੇ ਵਿੱਚ ਇਹ ਆਪਣਾ ਸਟੇਡੀਅਮ ਦੇ ਵਿੱਚ ਜਿਹੜੀ ਬਹੁਤ ਵੱਡੀ ਜਿਹੜੀ ਮਹਾ ਪੰਚਾਇਤ ਹੋ ਰਹੀ ਹੈ, ਜਿਸ ਦੇ ਵਿੱਚ ਹਰਿਆਣੇ ਤੋਂ ਆਪਣੇ ਗੁਰਨਾਮ ਸਿੰਘ ਚੜੂਨੀ ਆਪਣੀ ਪੂਰੀ ਜਿਹੜੀ ਜਥੇਬੰਦੀ ਹੈ ਉਹ ਲੈ ਕੇ, ਔਰ ਯੂਪੀ ਤੋਂ ਟਿਕੈਤ ਜੀ, ਰਾਜਸਥਾਨ ਤੋਂ, ਉਹ ਸਾਰੇ ਹੀ ਜਿਹੜੇ ਵੱਖੋ ਵੱਖ ਸਟੇਟਾਂ ਤੋਂ ਜਿਹੜੇ ਕੱਲ੍ਹ ਨੂੰ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਕਰਨਗੇ। ਔਰ ਜਿਹੜੀ ਸਰ ਕੇਂਦਰ ਸਰਕਾਰ ਨੇ ਉਸ ਟਾਈਮ ਜਿਹੜੀ ਕਿਸਾਨਾਂ ਦੇ ਨਾਲ ਤਿੰਨ ਕਾਲੇ ਕਾਨੂੰਨ ਤਾਂ ਜਿਹੜੇ ਰੱਦ ਹੋ ਗਏ ਸੀ, ਪਰ ਜਿਹੜੀ ਐਮ ਐਸ ਪੀ ਤੇ ਕਮੇਟੀ ਬਣਾਉਣੀ ਸੀ ਉਹ 'ਤੇ ਜਿਹੜੀ ਸਰਕਾਰ ਹੈ ਉਹ ਮੁੱਕਰੀ ਹੈ। ਕਿਉਂਕਿ ਤੁਸੀਂ ਦੇਖੋ ਅੱਜ ਮਾਰਕੀਟ ਦੇ ਵਿੱਚ ਜੇ ਕਿਸਾਨ ਹੈ ਤਾਂ ਉਸ ਦਾ ਜੇ ਕਿੰਨੂ ਨੂੰ ਲਾਈਏ ਤਾਂ ਕਿੰਨੂ ਅੱਜ ਛੇ ਰੁਪਈਏ ਕਿੱਲੋ ਵਿਕ ਰਿਹਾ।
ਪਰ ਲੇਕਿਨ ਜਦੋਂ ਉਹ ਅੱਗੇ ਕਿਸਾਨ ਤੋਂ ਅੱਗੇ ਜਾਂਦਾ ਤਾਂ ਉਹ ਇੱਕਦਮ ਚਾਲੀ ਰੁਪਈਏ ਕਿਲੋ ਹੋ ਜਾਂਦਾ। ਜਿਹਨੇ ਛੇ ਸਾਲ ਸੱਤ ਸਾਲ 'ਚ ਉਹ ਬਾਗ ਲਾਇਆ ਹੈ ਔਰ ਉਸ ਤੋਂ ਬਾਅਦ ਉਹ ਫਲ ਦੇਣ ਲੱਗਿਆ ਹੈ, ਤਾਂ ਉਸ ਨੂੰ ਤਾਂ ਉਹਦੀ ਜਿਹੜੀ ਮਾਰਕੀਟ ਹੈ ਛੇ ਰੁਪਈਏ ਕਿਲੋ ਮਿਲ ਰਹੀ ਹੈ। ਐਸੇ ਤਰ੍ਹਾਂ ਸਬਜ਼ੀਆਂ 'ਤੇ ਲੈ ਲਓ, ਫਰੂਟ 'ਤੇ ਲਾ ਲਓ, ਫਰੂਟ ਜਿਹੜਾ ਆਮ ਹੈ ਸਸਤਾ ਜਿਹੜਾ ਵਪਾਰੀ ਖਰੀਦ ਰਹੇ ਹੈ ਔਰ ਸਟੋਰਾਂ ਤੋਂ ਬਾਅਦ ਉਹ ਸੌ ਸੌ ਡੇਢ ਡੇਢ ਸੌ ਰੁਪਈਆ ਜਿਹੜਾ ਖਪਤਕਾਰ ਨੂੰ ਮਿਲ ਰਿਹਾ ਹੈ। ਅਸੀਂ ਸਾਡੀ ਇਹ ਹੈ ਜਿਹੜੀ ਐਮ ਐਸ ਪੀ ਹੋਵੇ ਤਾਂ ਕਿ ਜਿਹੜੇ ਖਪਤਕਾਰ ਨੇ ਸਬਜ਼ੀਆਂ 'ਤੇ ਵੀ ਹੈ ਜਿਹੜੀ ਹੋਵੇ, ਜੇ ਉਹ ਚਾਲੀ ਰੁਪਈਏ ਤਾਂ ਅੱਗੇ ਪੰਤਾਲੀ ਰੁਪਈਏ ਜਿਹੜੀ ਕਸਟਮਰ ਨੂੰ ਮਿਲੇ। ਪਰ ਲੇਕਿਨ ਮੰਡੀਆਂ ਦੇ ਵਿੱਚ ਤੁਸੀਂ ਸਬਜ਼ੀ ਦੇਖਦੇ ਆ ਪੰਜ ਪੰਜ ਦਸ ਦਸ ਰੁਪਈਏ ਕਿਲੋ, ਅੱਗੇ ਜਾ ਕੇ ਜਿਹੜੀ ਜਦੋਂ ਉਹ ਰੇਹੜੀ ਦੇ ਉੱਤੇ ਆ ਜਾਂਦੀ ਹੈ ਤਾਂ ਉੱਥੇ ਪੰਜਾਹ ਪੰਜਾਹ ਸੱਠ ਸੱਠ ਸੱਤਰ ਸੱਤਰ ਰੁਪਈਏ ਕਿਲੋ ਵਿਕ ਰਹੀ ਹੈ। ਜਿਹਨੇ ਛੇ ਮਹੀਨੇ ਜ਼ਿਮੀਂਦਾਰ ਨੇ ਖੇਤ ਦੇ ਵਿੱਚ ਖਾਦ ਵੀ ਪਾਉਣੀ ਹੈ, ਪਾਣੀ ਵੀ ਹੈ ਔਰ ਰਾਤਾਂ ਨੂੰ ਪਾਣੀ ਲਾਉਂਦਾ ਹੈ, ਰਾਤਾਂ ਨੂੰ ਕਿਸਾਨ ਦੇ ਬੱਚੇ ਜਾਂ ਕਿਸਾਨ ਜਿਹੜੇ ਰਾਤਾਂ ਝਾਕਦੇ ਨੇ ਉਹਨਾਂ ਨੂੰ ਉਹ ਛੇ ਰੁਪਈਏ ਕਿਲੋ ਮਿਲਦੀ ਹੈ। ਪਰ ਲੇਕਿਨ ਜਿਹੜੇ ਨੇ ਸਵੇਰੇ ਸਾਫ਼ ਸੁਥਰੀ ਕਰਕੇ ਰੇਹੜੀ 'ਤੇ ਰੱਖਤੀ ਤਾਂ ਉਸ ਨੂੰ ਪੰਜਾਹ ਦੁੱਗਣੇ ਤਿੱਗਣੇ ਚੌਗਣੇ ਰੇਟ ਦੇ ਉੱਤੇ ਉਹ ਹੋ ਰਹੀ ਹੈ। ਉਸ ਦੇ ਨਾਲ ਜਿਹੜੇ ਖਪਤਕਾਰ ਨੇ ਉਹਨਾਂ ਦਾ ਵੀ ਨੁਕਸਾਨ ਹੋ ਰਿਹਾ ਔਰ ਕਿਸਾਨ ਦਾ ਤਾਂ ਹੋਣਾ ਹੀ ਹੈ। ਜਿਹੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਵੱਡੇ ਵੱਡੇ ਧਨਾੜ ਨੇ, ਅਡਾਨੀ ਅੰਬਾਨੀ ਹੈ, ਉਹਨਾਂ ਨੂੰ ਜਿਹੜੀ ਹੈ ਉਹਨਾਂ ਨੂੰ ਜਿਹੜਾ ਇਹ ਸਰਕਾਰ ਹੈ ਉਹਨਾਂ ਨੂੰ ਲਾਭ ਪਹੁੰਚਾ ਰਹੀ ਹੈ। ਤੁਸੀਂ ਆਮ ਦੇਖ ਰਹੇ ਆ ਮੌਲਾਂ ਦੇ ਵਿੱਚ ਉਹੀ ਗੰਨਾ ਹੈ, ਉਹੀ ਸਾਰਾ ਕੁਛ ਹੈ ਔਰ ਉਹ ਕਿਆ ਰੇਟ ਜਿਹੜਾ ਹੈ ਅੱਗੇ ਮੌਲਾਂ ਦੇ ਵਿੱਚ ਆ ਹੋਰ ਉਹ ਵੇਚ ਰਹੇ ਨੇ। ਇਸ ਕਰਕੇ ਸਾਡੀ ਇਹ ਜਿਹੜੀ ਕਿਸਾਨ ਦੀ ਐਮ ਐਸ ਪੀ ਦੀ ਮੰਗ ਹੈ ਸਾਡੀ ਉਹ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਜ਼ਿਮੀਂਦਾਰ ਹੈ ਉਹਨੂੰ ਸਹੀ ਮੁੱਲ ਮਿਲ ਸਕੇ ਆਪਣੀ ਜਿਣਸ ਦਾ। ਸੋ ਇਸ ਕਰਕੇ ਅੱਜ ਅਸੀਂ ਜਿਹੜਾ ਕੁਰਾਲੀ ਇਸ ਸਟੇਸ਼ਨ ਤੋਂ ਸਾਡੇ ਕੁਰਾਲੀ, ਮੋਰਿੰਡਾ ਔਰ ਰੋਪੜ ਸਰਕਲ ਸਰਕਲ ਦੇ ਜਿਹੜੇ ਚਮਕੌਰ ਸਾਹਿਬ, ਇਹ ਸਾਰੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਵਰਕਰ ਨੇ, ਮੈਂਬਰ ਨੇ ਔਰ ਉਹ ਸਰਦਾਰ ਰੇਸ਼ਮ ਸਿੰਘ ਬਡਾਲੀ, ਤਲਵਿੰਦਰ ਸਿੰਘ ਜੀ ਗੱਗੋਂ ਜਿਹੜੇ ਪੰਜਾਬ ਦੇ ਸੂਬਾ ਮੀਤ ਪ੍ਰਧਾਨ ਨੇ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇਸ ਕੁਰਾਲੀ ਰੇਲਵੇ ਸਟੇਸ਼ਨ ਤੋਂ ਜਿਹੜਾ ਵੱਡਾ ਭਾਰੀ ਜਥਾ ਲੈ ਕੇ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਜਾ ਰਹੇ ਹਾਂ। ਔਰ ਜ਼ਰੂਰ ਇਸ ਨੂੰ ਜਿਹੜਾ ਸਾਡੀ ਜਿਹੜੀ ਇਹ ਮਿਹਨਤ ਹੈ ਔਰ ਅਸੀਂ ਮਿਹਨਤਕਸ਼ ਲੋਕ ਅੱਜ ਆਪਣਾ ਜਿਹੜਾ ਰਾਤਾਂ ਨੂੰ ਅੱਜ ਉਹ ਧਰਨੇ ਦੇ ਵਿੱਚ ਉਸ ਰੈਲੀ ਦੇ ਵਿੱਚ ਸ਼ਾਮਲ ਹੋ ਰਹੇ ਹਾਂ ਔਰ ਜ਼ਰੂਰ ਪਰਮਾਤਮਾ ਜਿਹੜਾ ਇਸ ਸਾਡੇ ਜਿਹੜੇ ਐਜੀਟੇਸ਼ਨ ਨੂੰ ਹੈ ਜ਼ਰੂਰ ਰੰਗ ਲੱਗਣਗੇ ਔਰ ਸਰਕਾਰ ਨੂੰ ਅਸੀਂ ਸ਼ਾਂਤਮਈ ਢੰਗ ਦੇ ਨਾਲ ਇਹ ਜਿਹੜੀਆਂ ਮੰਗਾਂ ਮੰਨਣੀਆਂ ਪੈਣਗੀਆਂ ਔਰ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਰਕਾਰਾਂ ਨੇ ਔਰ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਉਹਨਾਂ ਦੇ ਵਿੱਚ ਇਹਨਾਂ ਨੂੰ ਸਿੱਟੇ ਭੁਗਤਣੇ ਪੈਣਗੇ। ਔਰ ਜਿਹੜਾ ਕਿਸਾਨ ਹੈ ਜਿਸ ਤਰ੍ਹਾਂ ਇਹ ਸਾਨੂੰ ਅੱਜ ਸਾਡਾ ਦਿੱਲੀ ਜਾਣ ਤੋਂ ਵੀ ਰੋਕ ਰਹੇ ਆ ਜ਼ਿਮੀਂਦਾਰ ਨੂੰ, ਪਹਿਲਾਂ ਰੋਕੇ ਨਹੀਂ ਰੋਕੀਆਂ ਕਈ ਜਥੇਬੰਦੀਆਂ, ਸੋ ਇਸੇ ਤਰ੍ਹਾਂ ਹੀ ਅਸੀਂ ਵੀ ਫਿਰ ਆਉਣ ਵਾਲੇ ਜਿਹੜਾ ਜੇ ਸਾਨੂੰ ਦਿੱਲੀ ਨਹੀਂ ਵੜਨ ਦਿੰਦੇ ਸੀ ਤਾਂ ਅਸੀਂ ਵੀ ਫਿਰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਸੋ ਇਸ ਕਰਕੇ ਸਾਡਾ ਜਿਹੜਾ ਇਹ ਸ਼ਾਂਤਮਈ ਜਿਹੜਾ ਪ੍ਰੋਗਰਾਮ ਹੈ, ਅੱਜ ਅਸੀਂ ਉਹ ਸ਼ਾਂਤਮਈ ਸੰਘਰਸ਼ ਹੈ ਜਿਹੜਾ ਉਹ ਸਾਡੇ ਜੋ ਲੀਡਰਾਂ ਨੇ ਇਹ ਜਿਹੜਾ ਐਕਸ਼ਨ ਦਿੱਤਾ ਹੈ, ਉਸ ਦੇ ਉੱਤੇ ਫੁੱਲ ਚੜਾਉਣ ਵਾਸਤੇ ਅੱਜ ਅਸੀਂ ਦਿੱਲੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ ਇੱਥੋਂ ਜਾ ਰਹੇ ਹਾਂ। ਔਰ ਵੱਖੋ ਵੱਖਰੇ ਰੇਲਵੇ ਸਟੇਸ਼ਨਾਂ ਤੋਂ, ਜ਼ਿਲ੍ਹਿਆਂ ਤੋਂ, ਪੂਰੇ ਅੱਜ ਜਿਹੜਾ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਜਿਹੜੀਆਂ ਭਾਰਤੀ ਕਿਸਾਨ ਯੂਨੀਅਨ ਇਸ ਸੰਯੁਕਤ ਕਿਸਾਨ ਮੋਰਚੇ 'ਚ ਨੇ, ਉਹ ਸੈਂਤੀ ਜਥੇਬੰਦੀਆਂ ਨੇ ਪੰਜਾਬ ਦੀਆਂ, ਉਹ ਸਾਰੀਆਂ ਅੱਜ ਦਿੱਲੀ ਵੱਲ ਕੂਚ ਕਰ ਰਹੀਆਂ ਨੇ। ਔਰ ਕੱਲ੍ਹ ਨੂੰ ਦਸ ਵਜੇ ਤੋਂ ਸ਼ਾਮ ਦੇ ਚਾਰ ਵਜੇ ਤੱਕ ਉੱਥੇ ਮਹਾਂ ਪੰਚਾਇਤ ਹੈ ਜਿਹੜੀ ਉਸ ਸਟੇਡੀਅਮ ਦੇ ਵਿੱਚ ਹੋਣੀ ਹੈ। ਸੋ ਅਸੀਂ ਉੱਥੇ ਭਾਰੀ ਗਿਣਤੀ ਵਿੱਚ ਸ਼ਾਮਲ ਹੋ ਰਹੇ ਹਾਂ। ਸੋ ਧੰਨਵਾਦ DHIMAN CHANNEL ਦਾ ਜੀ।
ਸੋ ਜਰਨੈਲ ਸਿੰਘ ਜੀ, ਕਿਵੇਂ ਲੱਗਦਾ ਮਤਲਬ ਕਿ ਉੱਥੇ ਜਾਣਾ ਵੀ ਹੈ, ਉੱਥੇ ਹੋ ਸਕਦਾ ਰਹਿਣਾ ਵੀ ਪੈ ਜਾਵੇ?
ਸਰ, ਇਹ ਇਕੱਲੇ ਪੰਜਾਬ ਦਾ ਮਹਾਂ ਪੰਚਾਇਤ ਨਹੀਂ ਹੈਗੀ, ਇਹ ਪੂਰੇ ਭਾਰਤ ਦੀ ਮਹਾਂ ਪੰਚਾਇਤ ਹੈ। ਇੱਕ ਕੁਛ ਸਾਡੇ ਸਾਥੀਆਂ ਨੇ ਗਲਤ ਸਰਕਾਰ ਦੇ ਹੱਥ ਚੜ੍ਹ ਕੇ ਖਨੌਰੀ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਬੈਰੀਅਲ ਉੱਥੇ ਆਪਣਾ ਧਰਨਾ ਪ੍ਰਦਰਸ਼ਨ ਸਟਾਰਟ ਕਰਤਾ। ਸਾਡੇ ਕਿਸਾਨ ਭਰਾ ਸਾਡੇ ਹੈ, ਸਾਡੇ ਜੋ ਜਿਹਦੇ ਨਾਲ ਨੁਕਸਾਨ ਆ ਉਹ ਵੀ ਸਾਡੇ ਹੈ, ਜਾਣੀ ਕਿ ਉਹ ਕਿਸਾਨ ਭਰਾ ਸਾਡੇ ਸਮਝ ਨਹੀਂ ਸਕੇ। ਜਿਹੜੇ ਸਾਡੇ ਕਿਸਾਨ ਲੀਡਰ ਵੀ ਹੈ, ਉਹ ਵੀ ਮਤਲਬ ਸਰਕਾਰ ਦੇ ਨਾਲ ਡਿਬੇਟ ਨਹੀਂ ਕਰ ਸਕੇ। ਉਹ ਤਿੰਨ ਡਿਬੇਟਾਂ 'ਤੇ ਹਾਰ ਕੇ ਆਏ ਹੈ। ਉਹਨਾਂ ਦੀ ਬਦੌਲਤ ਨੈਸ਼ਨਲ ਮੀਡੀਆ ਨੇ ਸਾਡਾ ਪੰਜਾਬ ਕਿੱਥੇ ਅਸੀਂ ਜਿੱਤ ਕੇ ਆਏ ਤੇ ਉਹਨਾਂ ਨੇ ਪੰਜਾਬ ਹਰਾਤਾ, ਪੱਗ ਹਰਾਤੀ, ਪੰਜਾਬ ਹਰਾਤਾ, ਪੰਜਾਬੀਅਤ ਹਰਾਤੀ। ਅੱਜ ਸਾਨੂੰ ਤਾਂ ਤੁਰਨਾ ਪਿਆ। ਅਸੀਂ ਇਕੱਲੇ ਨਹੀਂ ਹੈਗੇ, ਸਾਡਾ ਪੂਰਾ ਮਹਾਭਾਰਤ, ਭਾਰਤ ਦੇਸ਼ ਮਹਾਨ, ਹਰ ਇੱਕ ਪ੍ਰਾਂਤ 'ਤੇ ਸਾਡੇ ਕਿਸਾ ਕਿਸਾਨ ਵੀਰ, ਮਜ਼ਦੂਰ ਵੀਰ, ਮਤਲਬ ਜਿਹੜੇ ਸੰਘਰਸ਼ੀ ਯੋਧੇ ਹੈ, ਹਰੇਕ ਪ੍ਰਾਂਤ 'ਤੇ ਆ ਰਹੇ ਹੈ। ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਹ ਨੈਸ਼ਨਲ ਮੀਡੀਆ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੇ ਤੂੰ ਕਹਿੰਦੀ ਹੈ ਵੀ ਇਕੱਲੇ ਪੰਜਾਬ, ਪੰਜਾਬੀਅਤ, ਜਿਹੜੇ ਕੁਛ ਕਿਸਾਨ ਲੀਡਰ ਅਸੀਂ ਰੋਕਤੇ ਬਾਰਡਰ 'ਤੇ, ਕੁਛ ਕਿਸਾਨ ਤਿੰਨ ਲੀਡਰ ਹੈ ਜੀ ਜਿਹੜੇ ਰੋਕੇ ਬਾਰਡਰ 'ਤੇ, ਬਾਕੀ ਕਿਸਾਨ ਲੀਡਰ ਸਾਰੇ ਦਿੱਲੀ ਮਹਾਂ ਪੰਚਾਇਤ ਕਰਨ ਲੱਗੇ ਹੈ। ਪੂਰਾ ਭਾਰਤ ਦੇ ਮਹਾਂ ਲੀਡਰ ਦਿੱਲੀ ਮਹਾਂ ਪੰਚਾਇਤ ਕਰਨ ਲੱਗੇ ਹੈ। ਇਹ ਅੱਜ ਸਾਡੀ ਪੰਜਾਬੀਅਤ ਤੇ ਪੱਗ ਤੇ ਆਨ ਤੇ ਸ਼ਾਨ ਤੇ ਇਹ ਨੈਸ਼ਨਲ ਮੀਡੀਆ ਨੇ ਇੱਕ ਸਵਾਲ ਚਿੰਨ੍ਹ ਲਗਾਤਾ ਸਾਡਾ। ਇਹ ਕਿਉਂ ਸਾਡੇ ਭਰਾਵਾਂ ਦੀ ਥੋੜ੍ਹੀ ਜਿਹੀ ਮਤਲਬ ਗਲਤਫਹਿਮੀ ਕਰ ਲਾ ਲਓ, ਥੋੜ੍ਹੀ ਜਿਹੀ ਕੁਛ ਵੀ ਲਾ ਲਓ, ਉਹਨਾਂ ਨੇ ਜਾ ਕੇ ਨਜਾਇਜ਼ ਧਰਨਾ ਲਾਤਾ। ਉਹਨਾਂ ਨੇ ਸਾਨੂੰ ਇੱਥੇ ਤੱਕ ਮੀਡੀਆ ਨੂੰ ਦਿਖਾਤਾ ਵੀ ਇਹ ਦੇਖੋ, ਪੰਜਾਬ ਦੇ ਜਿਹੜੇ ਕੁਛ ਲੋਕ ਹੈ ਸੰਘਰਸ਼ ਕਰਨ ਵਾਲੇ, ਉਹ ਅਸੀਂ ਇੱਥੇ ਦੇ ਪੰਜਾਬ ਦੇ ਪੰਜਾਬ ਵਿੱਚ ਰੋਕਤੇ ਸਰਕਾਰ ਨੇ, ਮੋਦੀ ਸਰਕਾਰ। ਜਿੱਥੇ ਮੋਦੀ ਹੈ ਉੱਥੇ ਮੁਮਕਿਨ ਹੈ। ਅੱਜ ਅਸੀਂ ਉਹੀ ਉਹਦੇ ਵਾਸਤੇ ਚੱਲੇ ਆ ਵੀ ਮੋਦੀ ਮੁਮਕਿਨ ਨਹੀਂ ਹੈਗਾ। ਅਸੀਂ ਉੱਥੇ ਜਾ ਕੇ ਤੈਨੂੰ ਦਿੱਲੀ ਦਿਖਾਵਾਂਗੇ, ਪੰਜਾਬ ਨਹੀਂ ਹੈਗਾ, ਤੇਰੇ ਬਰਖਲਾਫ ਪੂਰਾ ਭਾਰਤ ਖੜਾ ਹੈ।
ਜੀ।
ਇਹੀ ਹੈ।
ਇੱਕ ਮਿੰਟ ਜੀ।
ਹਾਂਜੀ।
ਅਗਰ ਅਸੀਂ ਹਿੰਦੂ ਵਿਰੋਧੀ ਹਾਂ ਜੀ, ਅਸੀਂ ਜੇ ਸਾਨੂੰ ਕੋਈ ਕਹੇ ਅਸੀਂ ਹਿੰਦੂ ਵਿਰੋਧੀ ਹਾਂ ਜੀ, ਅਸੀਂ ਤਾਂ ਦੋ ਪਰਸੈਂਟ ਹੈ ਜੀ।
ਹਾਂਜੀ। ਜੀ। ਹਾਂਜੀ।
ਸਾਡੀਆਂ ਦੁਕਾਨਾਂ ਵੀ ਦੋ ਪਰਸੈਂਟ ਹੋਣਗੀਆਂ, ਸਾਡੇ ਕੋਲ ਜ਼ਮੀਨਾਂ ਵੀ ਦੋ ਪਰਸੈਂਟ ਹੀ ਹੋਣਗੀਆਂ ਜੀ।
ਜੀ।
ਸਾਡੀਆਂ ਦੁਕਾਨਾਂ ਵੀ ਖਤਮ ਦੋ ਪਰਸੈਂਟ ਹੀ ਹੋਣਗੀਆਂ ਜੀ, ਸਾਡੀਆਂ ਜ਼ਮੀਨਾਂ ਵੀ ਦੋ ਪਰਸੈਂਟ ਹੀ ਖਤਮ ਹੋਣਗੀਆਂ। ਸਭ ਤੋਂ ਜ਼ਿਆਦਾ ਤਾਂ ਹਿੰਦੂ ਬਰਬਾਦ ਹੋ ਰਿਹਾ ਜੀ ਇੱਥੇ, ਜਿੱਥੇ ਅਸੀਂ ਸੰਘਰਸ਼ ਲੜ ਰਹੇ, ਮੁਸਲਮਾਨ ਵੀ ਹੋ ਰਿਹਾ, ਸਾਰੇ ਹੀ ਹੋ ਰਹੇ। ਜੇ ਆਪਾਂ ਕਿਸੇ ਦੀ ਗੱਲ ਕਰੀਏ, ਅਸੀਂ ਇੱਥੇ ਵੱਖਵਾਦੀ ਦੀ ਗੱਲ ਨਹੀਂ ਕਰਦੇ ਜੀ ਬਿਲਕੁਲ। ਜੇ ਅਸੀਂ ਵੱਖਵਾਦੀ ਦੀ ਗੱਲ ਕਰੀਏ, ਹੁਣ ਮੇਲਾ ਆਉਣ ਵਾਲਾ ਜੀ ਇੱਥੇ ਆਪਣੇ ਇੱਕ ਮਾਤਾ ਦਾ ਮੇਲਾ ਹੋ ਗਿਆ ਜੀ, ਇਹਦੇ ਵਿੱਚ ਤੁਸੀਂ ਹਾਜ਼ਰੀ ਲਾ ਕੇ ਦੇਖਿਓ, ਜੇ ਪਿੰਡਾਂ ਦੇ ਜ਼ਿਆਦਾ ਲੋਕ ਨਾ ਹੋਣ ਇਹਦੇ ਵਿੱਚ, ਜੇ ਕੋਈ ਦੋ ਰਾਏ ਹੋਵੇ, ਤੁਸੀਂ ਵੀ ਮੀਡੀਆ ਵਾਲੇ ਜੀ ਸਾਨੂੰ ਗਲਤ ਕਹਿ ਸਕਦੇ ਜੀ ਇਹਦੇ ਬਾਰੇ 'ਚ।
ਹਾਂਜੀ। ਬਿਲਕੁਲ ਜੀ, ਹਾਂਜੀ। ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਅਸੀਂ ਇਹਦੇ ਬਾਰੇ ਦੇ ਵਿੱਚ ਬਿਲਕੁਲ ਖਿਲਾਫ ਹੈ ਜੀ। ਅੱਜ ਮੈਂ ਸਿੱਖ ਧਰਮ ਦੇ ਵਿੱਚ ਜਨਮ ਲਿਆ ਜੀ, ਮੈਨੂੰ ਜਨਮ ਕਿਹਨੇ ਦਿੱਤਾ ਜੀ ਸਿੱਖ ਧਰਮ ਦੇ ਵਿੱਚ? ਉਹ ਮਾਲਕ ਨੇ ਦਿੱਤਾ ਜੀ।
ਜੀ।
ਅਗਰ ਮੈਂ ਕੱਲ੍ਹ ਨੂੰ ਮੈਨੂੰ ਹਿੰਦੂ ਧਰਮ ਦੇ ਵਿੱਚ ਮਾਲਕ ਨੇ ਉਹਨੇ ਜਨਮ ਦਿੱਤਾ, ਫਿਰ ਮੈਂ ਕਿਆ ਕਰੂੰਗਾ ਜੀ? ਕੱਲ੍ਹ ਨੂੰ ਮੈਨੂੰ ਮੁਸਲਮਾਨ ਦੇ ਧਰਮ ਦੇ ਵਿੱਚ ਉਹਨੇ ਜਨਮ ਦਿੱਤਾ ਤਾਂ ਕਿਆ ਕਰੂੰਗਾ? ਕਈ ਵੀਰ ਸਾਡੇ ਕਹਿ ਦਿੰਦੇ ਜੀ ਅਸੀਂ ਤਾਂ ਬਾਲਮੀਕੀ ਰਮਦਾਸੀ ਕਹਿੰਦੇ ਜੀ, ਮੈਨੂੰ ਰਮਦਾਸੀਏ ਦੇ ਘਰ ਦੇ ਵਿੱਚ ਜਨਮ ਦਿੱਤਾ, ਫਿਰ ਮੈਂ ਕਿਆ ਕਰੂੰਗਾ ਜੀ? ਅਗਰ ਮੈਨੂੰ ਬਾਲਮੀਕੀ ਦੇ ਜ- ਘਰ ਦੇ ਵਿੱਚ ਜਨਮ ਦਿੱਤਾ, ਫਿਰ ਮੈਂ ਕਿਆ ਕਰੂੰਗਾ ਜੀ? ਦੱਸੋ। ਇਹ ਗੱਲਾਂ ਅਸੀਂ ਨਹੀਂ ਕਰਦੇ ਜੀ। ਇਹ ਜਿਹੜੀ ਸਿਆਸਤਾਂ ਇਹ ਕਰ ਰਹੀਆਂ, ਦੂਜੇ ਨੂੰ ਬਦਨਾਮ ਕਰ ਰਹੀਆਂ, ਅਸ- ਅਸੀਂ ਬਦਨਾਮ ਹੋਣ ਵਾਲੇ ਨਹੀਂ ਹੈਗੇ ਜੀ। ਅਸੀਂ ਸਿੱਖ ਕੌਮ ਹੈ ਜੀ ਜਿਹੜੀ, ਅਸੀਂ ਤਾਂ ਸਾਰਿਆਂ ਨੂੰ ਇੱਕ ਲੈ ਕੇ ਚੱਲਦੇ ਜੀ ਵੈਸੇ, ਪਰ ਅਸੀਂ ਕਿਸੇ ਦਾ ਵੈਰ ਵਿਰੋਧ ਨਹੀਂ ਕਰਨ ਵਾਲੇ ਜੀ।
ਸਾਡਾ ਗੁਰੂ ਗ੍ਰੰਥ ਸਾਹਿਬ ਨੇ ਇੱਕੋ ਚੀਜ਼ ਸਿਖਾਈ ਹੈ।
ਅਸੀਂ ਜੇ ਵਿਰੋਧ ਕਰ ਰਹੇ ਹਾਂ ਜੀ, ਤਿੰਨ ਕਾਲੇ ਕਾਨੂੰਨਾਂ ਦਾ ਵਿਰੋਧ ਕਰਿਆ, ਉਹਦੇ 'ਚ ਤਾਂ ਅਸੀਂ ਦੋ ਪਰਸੈਂਟ ਸਾਡਾ ਤਾਂ ਫਾਇਦਾ ਦੋ ਪਰਸੈਂਟ ਹੋਇਆ ਜੀ, ਅਠਾਨਵੇਂ ਪਰਸੈਂਟ ਤਾਂ ਹੋਰਾਂ ਦਾ ਹੋਇਆ। ਕਿਸੇ ਪਾਸੇ ਨੂੰ ਵੀ ਸਾਨੂੰ ਲਾਈਏ, ਦੁਕਾਨਾਂ 'ਚ ਸਾਨੂੰ ਲਾਈਏ, ਸਾਡੀ ਤਾਂ ਦੁਕਾਨਾਂ ਇੱਕ ਪਰਸੈਂਟ ਵੀ ਨਹੀਂ ਹੋਣੀ ਸਰਦਾਰਾਂ ਦੀਆਂ ਜੀ। ਹਿੰਦੂਆਂ ਦੇ ਵੀਰਾਂ ਦੀ ਦੁਕਾਨਾਂ, ਅਸੀਂ ਉਹਨਾਂ ਤੋਂ ਸਮਾਨ ਲੈਂਦੇ, ਆਧਾਰ ਵੀ ਲੈਂਦੇ ਜੀ, ਅਸੀਂ ਉਹਨਾਂ ਦੇ ਸਾਲ ਸਾਲ ਬਾਅਦ ਵੀ ਦਿੰਦੇ ਜੀ। ਅ, ਕੋਈ ਚੱਕਰ ਨਹੀਂ ਜੀ ਸਾਡਾ ਇਹੋ ਜਿਹਾ ਕੋਈ ਭਾਈਚਾਰਾ ਜੀ ਸਾਡਾ।
ਭਾਈਚਾਰਾ ਬਣਾਇਆ ਹੋਇਆ।
ਸਾਡੇ ਵਿਆਹਾਂ 'ਚ ਆਉਂਦੇ ਜੀ ਉਹ, ਅਸੀਂ ਉਹਨਾਂ ਦੇ ਵਿਆਹਾਂ 'ਚ ਜਾਂਦੇ ਹਾਂ ਜੀ।
ਜੀ।
ਕੋਈ ਵੀ ਇੱਕ ਸਾਡੇ ਲਾਗ ਦੇ ਪਿੰਡਾਂ ਦਾ ਕੋਈ ਦੱਸਿਆ ਸੀ ਨਾ ਸਾਡਾ ਮਿਲ ਵਰਤਨ ਹੋਵੇ ਜੀ ਹਿੰਦੂਆਂ ਦੇ ਨਾਲ, ਮੁਸਲਮਾਨਾਂ ਦੇ ਨਾਲ ਹੋਵੇ। ਇੱਥੇ ਖਾਨ ਤਾਂ ਜੀ ਪਤਾ ਨਹੀਂ ਕਿੱਥੋਂ ਦਾ ਦੇਰ ਦਾ ਜੀ, ਉਹ ਤੋਂ ਕੱਪੜੇ ਸਵਾਉਣਾ ਜੀ ਮੈਂ ਖਾਨ ਤੋਂ, ਮੁਸਲਮਾਨ ਹੈ ਜੀ ਉਹ।
ਮੈਨੂੰ ਵਧੀਆ ਲੱਗਿਆ ਉਹਦੀ ਚੀਜ਼, ਮੈਂ ਉੱਥੇ ਲੈਂਦਾ। ਬਹੁਤ ਹਿੰਦੂ ਹੈ ਜੀ ਇੱਥੇ, ਕਿਹਨੇ ਕਿਹਨਾਂ ਦੇ ਨਾਂ ਲਏ ਦਵਾਂ ਜੀ ਮੈਂ? ਜੇ ਮੈਂ ਇੱਕ ਦਾ ਨਾਂ ਲਿਆ, ਮੇਰੇ ਕੋਲ ਹੋਰ ਨਾਲ ਗੁੱਸਾ ਹੋ ਜਾਣਾ, ਕਿਉਂਕਿ ਮੈਨੂੰ ਇਹ ਮੇਰਾ ਇਹ ਏਰੀਆ ਹੈ ਜੀ ਇਹ, ਇਹਦੇ ਵਿੱਚ ਮੈਨੂੰ ਸਾਰੇ ਹਿੰਦੂ ਵੀਰ ਜਾਣਦੇ। ਮੈਂ ਇੱਕ ਦਾ ਨਾਂ ਲੈ ਦੂੰ, ਦੂਆ ਕਹੂਗਾ ਵੀ ਤੂੰ ਕਿਉਂ ਨਹੀਂ, ਕਿਉਂਕਿ ਮੈਂ ਤਾਂ ਸਾਰਿਆਂ ਦੇ ਵਿੱਚੋਂ ਦੀ ਵਿਚਰਦਾ ਜੀ। ਇਹ ਸਾਡੇ ਗਿੱਲ ਦੇ ਵਿੱਚ ਇਹ ਨਹੀਂ ਹੈਗੀ ਜੀ ਜੋ ਸਾਡੇ ਨੂੰ ਫੈਲਾ ਰਹੀ ਹੈ ਮੀਡੀਆ ਕੋਈ।
ਇਹ ਸਾਡਾ ਪਰਿਵਾਰ ਹੈ ਜੀ,
ਇਹ ਸਾਡਾ ਪਰਿਵਾਰ ਹੈ ਜੀ,
ਕੁਰਾਲੀ ਸ਼ਹਿਰ ਸਾਡਾ ਪਰਿਵਾਰ ਹੈ।
ਠੀਕ ਹੈ ਨਹੀਂ? ਹਾਂਜੀ।
ਅਸੀਂ ਇੱਕ ਹਰ ਇੱਕ ਨਾਲ।
ਬਾਕੀ ਤੁਹਾਡੀ ਮੀਡੀਆ ਤੇ ਜੀ ਅਸੀਂ ਇੰਨਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੀ ਆਵਾਜ਼ ਗਾਹਾਂ ਲਿਜਾ ਰਹੇ ਜੀ।
Thank you ਜੀ।
ਸੱਚੀ ਆਵਾਜ਼ ਹੈ ਜੀ ਸਾਡੀ ਇਹ, ਦੋ ਰਾਏ ਨਹੀਂ ਜੀ ਇਹਦੇ 'ਚ, ਇੱਕ ਆਵਾਜ਼ ਹੈ ਜੀ ਸਾਰਿਆਂ ਦੀ ਇਹ, ਕੋਈ ਸਾਨੂੰ ਇਹਦੇ ਨਾਲ ਦੋ ਰਾਏ ਨਹੀਂ ਜੀ ਹੈਗੀ।
ਬਿਲਕੁਲ ਜੀ, ਬਿਲਕੁਲ।
ਸਾਡਾ ਇੱਕ ਪਰਿਵਾਰ ਹੈ ਜੀ। ਜੇ ਸਾਡੇ ਅਸੀਂ ਫਾਇਦਾ ਹੋ ਰਿਹਾ, ਸਾਡਾ ਦੋ ਪਰਸੈਂਟ ਹੀ ਹੋ ਰਿਹਾ, ਫਿਰ ਜੇ ਅਸੀਂ ਦੋ ਪਰਸੈਂਟ ਹੈ, ਅਠਾਨਵੇਂ ਪਰਸੈਂਟ ਅਸੀਂ ਹੋਰਾਂ ਦਾ ਫਾਇਦਾ ਕਰ ਰਹੇ ਹਾਂ ਜੀ। ਫਿਰ ਇੱਥੇ ਇਹਨੂੰ ਵੀ ਮੰਨੋ ਨਾ ਜੀ, ਫਿਰ ਜੇ ਸਾਨੂੰ ਦੋ ਪਰਸੈਂਟ ਕਹਿ ਰਹੇ, ਇਹ ਨਾ ਕਹੋ ਅਸੀਂ ਅੱਤਵਾਦੀ ਨਹੀਂ ਹੈਗੇ ਜੀ, ਅਸੀਂ ਵੱਖਵਾਦੀ ਨਹੀਂ ਹੈਗੇ ਜੀ, ਅਸੀਂ ਕੋਈ ਕਿਸੇ ਦੇ ਨਾਲ ਸਾਡਾ ਬੈਰ ਵਿਰੋਧ ਨਹੀਂ ਹੈਗਾ ਜੀ ਕਿਸੇ ਪਾਸ ਤੋਂ। ਕਿਉਂ ਹੈ ਜੀ ਸਾਡਾ, ਦੱਸੋ ਕਿਹਦੇ ਨਾਲ ਹੈ ਜੀ?